ਆਪਣੇ ਪੰਜਾਬ ਦੇ
9 ਜੂਨ ਨੂੰ ਪਹਿਲੀ ਘਟਨਾ ਰਿਪੋਰਟ ਹੁੰਦੀ ਹੈ, ਜਿਹਦੇ ਵਿੱਚ ASI Paramjit ਜਿਹੜਾ ਵਾ, ਉਹ ਇੱਕ ਦਰਖਾਸਤ ਦਿੰਦੇ ਆ ਕਿ ਮੇਰੇ ਨਾਲ ਹਿਮਾਚਲ ਪੁਲਿਸ ਦੇ ਜਿਹੜੇ ਮੁਲਾਜ਼ਮ ਆ, ਉਹਨਾਂ ਨੇ ਬਦਸਲੂਕੀ ਕੀਤੀ ਆ। ਔਰ ਇਹ ਸਾਰੇ ਮਾਮਲੇ ਦੇ ਵਿੱਚ ਜਿੰਨੀਆਂ ਵੀ ਹੁਣ ਤੱਕ ਖਬਰਾਂ ਆ ਰਹੀਆਂ ਨੇ, ਉਹ ਪੰਜਾਬੀਆਂ ਨੂੰ ਲੈ ਕੇ ਹੀ ਕਿਉਂ ਆ ਰਹੀਆਂ ਨੇ?
ਟੈਕਸੀ ਵਾਲੇ ਭਰਾਵਾਂ ਨੂੰ ਬੇਨਤੀ ਹੈ ਇੱਕ, ਸਾਰਿਆਂ ਨੂੰ ਹੀ ਬੇਨਤੀ ਆ, ਸਾਰੇ ਪੰਜਾਬੀਆਂ ਨੂੰ। ਪਹਿਲਾਂ ਹੀ ਹਿਮਾਚਲੀ ਲੋਕਾਂ ਨੇ ਆ ਕੇ ਪੰਜਾਬ ਦੀਆਂ ਬਹੁਤ ਨੌਕਰੀਆਂ ਖਾ ਲਈਆਂ। ਇਹ ਵਿਚਾਰੇ ਟੈਕਸੀ ਵਾਲੇ ਸਾਡੇ ਪੰਜਾਬੀ ਭਰਾ ਨੇ, ਤੁਸੀਂ ਇਹਨਾਂ ਨੂੰ ਹਿਮਾਚਲ 'ਚ ਵੜਨ ਨਹੀਂ ਦਿੰਦੇ। ਬਾਈ ਜੀ, ਹਿਮਾਚਲ ਦਾ ਬਾਈਕਾਟ ਕਰ ਦਿਓ, ਕੋਈ ਟੈਕਸੀ ਨਾ ਹਿਮਾਚਲ ਦੀ ਵੜਨ ਦਿਓ। ਕੋਈ ਬੰਦਾ ਵੀ ਹਿਮਾਚਲ ਦੇ ਬੰਦੇ ਨੂੰ ਜ਼ਮੀਨ ਦੀ ਰਜਿਸਟਰੀ ਨਾ ਕਰਾਵੇ, ਨਾ ਇੱਕ ਬਿਸਵਾ ਨਾ 100 ਕਿੱਲਾ। ਅਸੀਂ ਹਿਮਾਚਲ ਨੂੰ ਹੁਣ ਕੁਛ ਨਹੀਂ ਦੇਣਾ। ਸਾਡੇ ਲੋਕਾਂ ਨਾਲ ਉਹ ਅੱਤਿਆਚਾਰ ਕਰਦੇ ਆ, ਸਾਡੇ ਟੈਕਸੀਆਂ ਵਾਲੇ ਭਰਾਵਾਂ ਨੂੰ ਕੁੱਟਦੇ ਨੇ, ਸਾਡੇ ਹੋਰ ਭਰਾਵਾਂ ਨੂੰ, ਟੂਰਿਸਟਾਂ ਨੂੰ ਕੁੱਟਦੇ ਨੇ, ਬੇਇੱਜ਼ਤੀ ਕਰਦੇ ਆ, ਜਲੀਲ ਕਰਦੇ ਆ, ਪੰਜਾਬ ਦਾ ਨੰਬਰ ਦੇਖ ਕੇ ਗਾਲਾਂ ਕੱਢਣ ਲੱਗ ਜਾਂਦੇ ਨੇ। ਇਹ ਕਿੱਧਰ ਦੀ ਮਾਨਵਤਾ ਜੀ, ਮਨੁੱਖਤਾ? ਅਸੀਂ ਹਿਮਾਚਲ ਦੇ ਲੋਕਾਂ ਨੂੰ ਹੁਣ ਪੰਜਾਬ 'ਚ ਨਹੀਂ ਰਹਿਣ ਦੇਣਾ, ਜਿੰਨਾ ਚਿਰ ਸਾਡੇ ਪੰਜਾਬੀਆਂ ਨੂੰ ਤੰਗ ਕਰਨੋਂ ਨਹੀਂ ਹਟਦੇ। ਜਿਹੜਾ ਬੰਦਾ ਸਾਡਾ ਜੇ ਪੰਜਾਬ ਕਿਤੇ ਜ਼ਮੀਨ ਖਰੀਦੂ ਨਾ, ਉਹ ਸਟੇਟ ਨੂੰ ਹੀ ਅਸੀਂ ਖਰੀਦਣ ਦੇਣੀ ਆ, ਦੂਜੇ ਬੰਦੇ ਨੂੰ ਅਸੀਂ ਪੰਜਾਬ 'ਚ ਜ਼ਮੀਨ ਨਹੀਂ ਖਰੀਦਣ ਦੇਣੀ। ਹੁਣ ਇਹ ਕੀ ਹੁੰਦਾ? ਅਸੀਂ ਹਿਮਾਚਲ 'ਚ ਨਹੀਂ ਖਰੀਦ ਸਕਦੇ, ਅਸੀਂ ਜੰਮੂ 'ਚ ਨਹੀਂ, ਪੰਜਾਬ 'ਚ ਸਾਰਾ ਹੀ ਦੁਨੀਆ ਖਰੀਦ ਸਕਦੀ ਆ। ਇਹ ਨਹੀਂ ਬਾਈ ਚੱਲਣ ਦੇਣਾ ਕੰਮ ਹੁਣ।